ਬੋਲ ਕੇ, ਸੁਣ ਗੱਲ ਲਾਲ ਚੰਦਾ ਕੰਨ ਖੋਲ੍ਹ ਕੇ, ਸੁਣ ਗੱਲ ਲਾਲ ਚੰਦਾ ਕੰਨ ਖੋਲ੍ਹ ਕੇ।
ਇੱਕੋ ਵਾਰੀ ਗੱਲ ਤੈਨੂੰ ਸਮਝਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਅੱਠਵੇਂ ਗੁਰੂ ਜੀ ਏਦਾਂ ਕਹਿੰਦੇ ਬੋਲ ਕੇ, ਸੁਣ ਗੱਲ ਲਾਲ ਚੰਦਾ ਕੰਨ ਖੋਲ੍ਹ ਕੇ, ਸੁਣ ਗੱਲ ਲਾਲ ਚੰਦਾ ਕੰਨ ਖੋਲ੍ਹ ਕੇ।
ਇੱਕੋ ਵਾਰੀ ਗੱਲ ਤੈਨੂੰ ਸਮਝਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਚਾਹੁੰਨਾ ਤੂੰ ਕਰਨੀ ਪਰਖ ਪੰਡਤਾ, ਸਾਨੂੰ ਪੂਰਾ ਭਰਨੀ ਹਰਖ ਪੰਡਤਾ, ਸਾਨੂੰ ਪੂਰਾ ਭਰਨੀ ਹਰਖ ਪੰਡਤਾ।
ਤੇਰੇ ਮਨ ਵਾਲਾ ਭਰਮ ਮਿਟਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਹੁਣ ਤੂੰ ਸੋਚੇਂਗਾ ਅਰਥ ਨਾ ਸਿੱਖੇ ਹੋਣਗੇ, ਤਕੜੇ ਘਰਾਂ ਦੇ ਪੜ੍ਹੇ ਲਿਖੇ ਹੋਣਗੇ, ਤਕੜੇ ਘਰਾਂ ਦੇ ਪੜ੍ਹੇ ਲਿਖੇ ਹੋਣਗੇ।
ਤੇਰੇ ਹੰਕਾਰ ਵਾਲਾ ਪਾਰਾ ਲਾਹ ਦਈਏ, ਹੋ ਹੋ, ਤੇਰੇ ਹੰਕਾਰ ਵਾਲਾ ਪਾਰਾ ਲਾਹ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਜਿਹਦੇ ਸੀਸ ਉੱਤੇ ਅਸੀਂ ਛਟੀ ਲਾਵਾਂਗੇ, ਗੀਤਾ ਦੇ ਅਰਥ ਉਸੇ ਤੋਂ ਕਰਾਵਾਂਗੇ, ਗੀਤਾ ਦੇ ਅਰਥ ਉਸੇ ਤੋਂ ਕਰਾਵਾਂਗੇ।
ਗੂੰਗਾ ਵੀ ਜੇ ਹੋਵੇ ਬੋਲਣ ਲਗਾ ਦਈਏ, ਹੋ ਬੋਲਣ ਲਗਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਲੱਗਦਾ ਏ ਚਾਰ ਤੂੰ ਜਮਾਤਾਂ ਪੜ੍ਹੀਆਂ, ਲੱਗਾ ਗੁਰੂ ਘਰ ਨਾ ਕਰਨ ਅੜੀਆਂ, ਲੱਗਾ ਗੁਰੂ ਘਰ ਨਾ ਕਰਨ ਅੜੀਆਂ।
ਨੀਵੇਂ ਥਾਂ ਤੋਂ ਪਾਣੀ ਉੱਚੇ ਨੂੰ ਚੜ੍ਹਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਓ ਤੇਰਾ ਹੰਕਾਰ ਮਿੱਟੀ 'ਚ ਮਿਲਾ ਦਈਏ, ਕਰਕੇ ਨਿਸਲ ਚੰਗੀ ਤਰ੍ਹਾਂ ਢਾਹ ਦਈਏ, ਕਰਕੇ ਨਿਸਲ ਚੰਗੀ ਤਰ੍ਹਾਂ ਢਾਹ ਦਈਏ।
ਓ ਚੱਖਿਆ ਨੀ ਜਿਹੜਾ ਮਜ਼ਾ ਉਹ ਚਖਾ ਦਈਏ, ਹੋ ਹੋ, ਚੱਖਿਆ ਨੀ ਜਿਹੜਾ ਮਜ਼ਾ ਉਹ ਚਖਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਇਹਨਾਂ ਦੇ ਵਿੱਚੋਂ ਕੋਈ ਦੱਸ ਬੋਲ ਕੇ, ਹੋਰ ਵੀ ਕੋਈ ਲੈਣਾ ਹੈ ਤਾਂ ਲੈ ਆ ਤੋਲ ਕੇ, ਹੋਰ ਵੀ ਕੋਈ ਲੈਣਾ ਆ ਤਾਂ ਲੈ ਆ ਟੋਲ ਕੇ।
ਜਿਹਦਾ ਆਖੇ ਸੁੱਤਾ ਕਰਮ ਜਗਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦਈਏ।
ਨਾਨਕ ਗੁਰਾਂ ਦਾ ਬੜਾ ਉੱਚਾ ਘਰ ਆ, ਹੋ ਹੋ ਹੋ। ਨਾਨਕ ਗੁਰਾਂ ਦਾ ਬੜਾ ਉੱਚਾ ਦਰ ਆ, ਐਵੇਂ ਨਾ ਤੂੰ ਜਾਣ ਲਈ ਮਾਮੂਲੀ ਘਰ ਆ, ਐਵੇਂ ਨਾ ਤੂੰ ਜਾਣ ਲਈ ਮਾਮੂਲੀ ਘਰ ਆ।
ਤੇਰੇ ਮਨ ਵਾਲਾ ਭਰਮ ਮਿਟਾ ਦੀਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦੀਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦੀਏ।
ਉਹ ਨੀਵੇਂ ਦਲਬੀਰ ਸਿੰਘਾ ਤਰ ਜਾਂਦੇ ਨੇ, ਬਹੁਤੇ ਹੰਕਾਰੀ ਜਿਹੜੇ ਮਰ ਜਾਂਦੇ ਨੇ, ਬਹੁਤੇ ਹੰਕਾਰੀ ਜਿਹੜੇ ਮਾਰੇ ਜਾਂਦੇ ਨੇ।
ਸੋਈ ਤੈਨੂੰ ਗੱਲ ਖੋਲ ਕੇ ਸੁਣਾ ਦੀਏ, ਉਹ ਖੋਲ ਕੇ ਸੁਣਾ ਦੀਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦੀਏ,
ਜਿਹਦੇ ਕੋਲੋਂ ਕਹੇ ਅਰਥ ਕਰਾ ਦੀਏ, ਜਿਹਦੇ ਕੋਲੋਂ ਕਹੇ ਅਰਥ ਕਰਾ ਦੀਏ। ਹੋ।